ਸੂਬਾ ਪੱਧਰੀ ਲੰਬੜਦਾਰ ਯੂਨੀਅਨ ਵੱਲੋਂ ਅੱਜ ਪਾਤੜਾਂ ਤਹਿਸੀਲ ਵਿਖੇ ਇੱਕ ਤਹਿਸੀਲਦਾਰ ਮੈਡਮ ਸਵਪਨਦੀਪ ਕੌਰ ਅਤੇ ਨਾਇਬ ਤਹਿਸੀਲਦਾਰ ਹਮੀਰ ਸਿੰਘ ਨੂੰ ਮੰਗ ਪੱਤਰ ਦੇ ਕੇ ਉਹਨਾਂ ਦੀ ਆਵਾਜ਼ ਡੀਸੀ ਸਾਹਿਬ ਤੱਕ ਪਹੁੰਚਾਉਣ ਦਾ ਇੱਕ ਸੁਨੇਹਾ ਦਿੱਤਾ ਹੈ, ਜਿੱਥੇ ਉਹਨਾਂ ਨੇ ਮੈਮੋਰੰਡਮ ਦੇ ਕੇ ਇਸ ਸੰਬੰਧੀ ਆਪਣੀਆਂ ਮੰਗਾਂ ਅੱਗੇ ਰੱਖੀਆਂ ਹਨ। ਉੱਥੇ ਉਹਨਾਂ ਲੰਬੜਦਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਵੀ ਵਿਚਾਰ ਵਟਾਂਦਰੇ ਕੀਤੇ ਗਏ ਹਨ, ਜਿੱਥੇ ਇਸ ਵਕਤ ਜਿਹੜੀ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਮੀਟਿੰਗ ਦੌਰਾਨ ਲੰਬੜਦਾਰਾਂ ਨੇ ਆਪੋ ਆਪਣੇ ਜਿਹੜੇ ਮੁੱਦੇ ਸੀਗੇ ਉਹ ਰੱਖੇ ਔਰ ਜਿਹੜੇ ਕਿ ਹੱਲ ਕਰਨ ਵਾਸਤੇ ਵੀ ਉਹਨਾਂ ਨੇ ਡੀਸੀ ਸਾਹਿਬ ਨੂੰ ਇਹ ਮੈਮੋਰੰਡਮ ਪੱਤਰ ਤਹਿਸੀਲਦਾਰ ਰਾਹੀਂ ਭੇਜਿਆ ਹੈ। ਅਸੀਂ ਗੱਲ ਕਰਾਂਗੇ ਜਿਹੜੇ ਕਿ ਇੱਥੇ ਇਸ ਵਕਤ ਜਿਹੜੇ ਲੰਬੜਦਾਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ, ਉਹਨਾਂ ਦੇ ਨਾਲ ਸੂਬਾ ਪੱਧਰੀ ਜਿਹੜੇ ਕਿ ਲੰਬੜਦਾਰ ਯੂਨੀਅਨ ਦੇ ਪ੍ਰਧਾਨ ਵੀ ਉਹ ਵੀ ਪਹੁੰਚੇ ਹੋਏ ਨੇ ਔਰ ਪੈਟਰਨ ਜਿਹੜੇ ਨੇ ਇੱਥੇ ਪੰਜਾਬ ਦੇ ਉਹ ਵੀ ਪਹੁੰਚੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਕੀ
ਠੀਕ ਹੈ। ਦੀ ਟੀਮ ਵੀ ਇੱਥੇ ਬੈਠੀ ਹੈ ਤੇ ਪਾਤੜਾਂ ਦੀ ਟੀਮ ਵੀ ਇੱਥੇ ਬੈਠੀ ਹੈ ਤੇ ਸਮੁੱਚਾ ਨੰਬਰਦਾਰ ਭਾਈਚਾਰਾ ਵੀ ਇੱਥੇ ਬੈਠਾ ਹੈ ਇਸ ਪਾਤੜਾਂ ਤਹਿਸੀਲ ਦਾ। ਸੋ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਜੀ ਆਇਆਂ ਨੂੰ ਆਖਿਆ ਜਾਂਦਾ ਵੀ ਤੁਸੀਂ ਇੱਥੇ ਚਾਰਜ ਆ ਕੇ ਸੰਭਾਲਿਆ ਹੈ। ਅਤੇ ਜਿਹੜਾ ਅੱਜ ਦਾ ਏਜੰਡਾ ਹੈ, ਤੁਹਾਡੇ ਦਿੱਤੇ ਹੁਕਮ ਤੇ ਨੰਬਰਦਾਰ ਵੀ ਪਹੁੰਚੇ ਨੇ ਤੇ ਸਾਡੀਆਂ ਨੰਬਰਦਾਰਾਂ ਨੂੰ ਜਿਹੜੀਆਂ ਦੁੱਖ
ਇੱਥੇ ਜਦੋਂ ਨਾ ਸਾਰਿਆਂ ਦੀ ਆ ਜਾਏ ਤਾਂ ਠੀਕ ਹੈ ਵੀ ਜਿਵੇਂ ਕੋਈ ਰਹਿ ਨਾ ਜਾਵੇ ਵਿੱਚੋਂ, ਠੀਕ ਹੈ। ਬਾਕੀ
ਕਰਕੇ ਜਾਣ, ਈ ਸੇਵਾ ਵੀ ਜ਼ੀਰੋ ਕਰਕੇ ਜਾਣ। ਤੇ ਸਾਡੇ ਤੇ ਵੀ ਕਈਆਂ ਤੇ ਬਹੁਤ ਐਕਸ਼ਨਸ ਆ ਰਹੇ ਆ। ਤੁਸੀਂ ਰੀਸੈਂਟ ਹੁਣ ਦੇਖ ਹੀ ਲਿਆ ਕਿ 2-3 ਮਹੀਨਿਆਂ ਤੋਂ ਕੀ ਚੱਲ ਰਿਹਾ ਹੈ ਕਿ ਤਹਿਸੀਲਦਾਰਾਂ ਨੂੰ 200-200, 250-250 ਕਿਲੋਮੀਟਰ ਦੂਰ ਸੱਟੀ ਜਾ ਰਹੇ ਆ, ਤੇ ਉਹ ਵੀ ਮਤਲਬ ਇੱਕ ਅੱਧੇ ਨੂੰ ਨਹੀਂ ਕਿ ਟੋਟਲੀ ਹੀ 200-200 ਬਦਲੀਆਂ ਇਕੱਠੀਆਂ ਹੋ ਗਈਆਂ। ਤੇ ਇਸ ਕਰਕੇ ਮੈਂ ਸਮਝਦੀ ਹਾਂ ਕਿ ਥੋੜ੍ਹਾ ਜਿਹਾ ਆਪਾਂ ਅਗਰ ਕੋਆਰਡੀਨੇਸ਼ਨ ਆਪਸ 'ਚ ਰੱਖੀਏ, ਤਾਲਮੇਲ ਬਣਾ ਕੇ ਰੱਖੀਏ, ਤੇ ਅਗਰ ਕੋਈ ਫੋਨ ਕਰ ਰਿਹਾ ਤੁਹਾਨੂੰ ਤੇ ਤੁਸੀਂ ਵੀ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗਾ ਪ੍ਰੋਪਰ ਰਿਸਪੌਂਸ ਦਿਓ, ਕਿਉਂਕਿ ਅਸੀਂ ਬੜੀ ਆਪਣੇ ਲੈਵਲ ਤੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀਆਂ ਵੀ ਜਿਹੜੀਆਂ ਦਿੱਕਤਾਂ ਆ ਰਹੀਆਂ ਤੁਹਾਨੂੰ, ਉਹ ਵੀ ਅਸੀਂ ਅੱਗੇ ਪਹੁੰਚਾਈਏ। ਬੜੀ ਵਾਰੀ SDM ਸਾਹਿਬ ਨਾਲ, ADC ਸਾਹਿਬ ਨਾਲ ਇਸ ਮੈਟਰ ਤੇ ਗੱਲ ਵੀ ਹੋਈ ਹੈ ਕਿ ਇਹ ਜਿਹੜੇ ਹੈਗੇ ਆ ਈ ਸੇਵਾ ਵਾਲੇ ਸੇਵਾ ਕੇਂਦਰ ਨੇ ਜਿੱਦਾਂ, ਜਾਂ ਈ ਸੇਵਾ ਦੇ ਜਿਹੜੇ ਇੱਥੇ DM ਵਗੈਰਾ, ਉਹਨਾਂ ਨੂੰ ਕਹਿ ਦਿੱਤਾ ਜਾਵੇ ਕਿ ਲੋਕੀ ਨੰਬਰਦਾਰ ਤੋਂ ਜਾਂ ਸਰਪੰਚ ਕੋਲੋਂ ਪਹਿਲੇ ਹੀ ਤਸਦੀਕ ਕਰਾ ਕੇ ਲੈ ਆਉਣ।
ਪੰਜਾਬ ਲੈਵਲ ਦੀ ਜਿਹੜੇ ਕਿ ਲੰਬੜਦਾਰ ਯੂਨੀਅਨ ਵੱਲੋਂ ਉਹ ਮੀਟਿੰਗ ਕੀਤੀਆਂ ਜਾਂਦੀਆਂ ਵਾਰ-ਵਾਰ, ਹਰ ਵਾਰ ਜਿਹੜੇ ਕਿ ਉਹਨਾਂ ਦੇ ਮੁੱਦੇ ਹੁੰਦੇ ਆ, ਕਈ ਵਾਰੀ ਕੋਈ ਮੁੱਦਾ ਹੁੰਦਾ, ਕਈ ਵਾਰੀ ਕੋਈ ਮੁੱਦਾ ਹੁੰਦਾ। ਪਿਛਲੇ ਵਾਰੀ ਵੀ ਇਹਨਾਂ ਨੇ ਕੁਝ ਆਪਣੇ ਜਿਹੜੇ ਮਾਣ ਭੱਤੇ ਵਾਸਤੇ ਵੀ ਇਹਨਾਂ ਨੇ ਮੀਟਿੰਗ ਕਰਕੇ ਸਰਕਾਰ ਤੱਕ ਆਵਾਜ਼ ਪਹੁੰਚਾਈ ਸੀਗੀ। ਅੱਜ ਵੀ ਇਸੇ ਤਰ੍ਹਾਂ ਹੀ ਪਾਤੜਾਂ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਕਿ ਲੰਬੜਦਾਰ ਯੂਨੀਅਨ ਵੱਲੋਂ ਜਿਹੜੇ ਪੈਟਰਨਰ ਨੇ ਔਰ ਸੂਬਾ ਪ੍ਰਧਾਨ ਨੇ ਔਰ ਉਹਨਾਂ ਵੱਲੋਂ ਜਿਹੜੇ ਕਿ ਹੋਰ ਲੰਬੜਦਾਰ ਜਿਹੜੇ ਇਲਾਕੇ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ, ਇਹਨਾਂ ਦੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਔਰ ਤਹਿਸੀਲਦਾਰ ਮੈਡਮ ਨਾਲ ਜਿਹੜੀ ਕਿ ਅੱਜ ਮੀਟਿੰਗ ਹੋਈ ਆ, ਉਹਦੇ ਵਿੱਚ ਇਹਨਾਂ ਨੇ ਆਪਣੇ ਕਈ ਮੁੱਦੇ ਲਿਖੇ ਆ। ਉਹਨਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਜਿਸ ਤਰ੍ਹਾਂ ਇਹਨਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ, ਜਿਹੜੇ ਨਵੇਂ ਗਰੁੱਪ ਬਣੇ ਜਾਂ ਜਿਸ ਤਰ੍ਹਾਂ ਦੇ ਇਹਨਾਂ ਦੇ ਕੋਈ ਮੈਸੇਜ ਵਗੈਰਾ ਕੋਈ ਕਰਨਾ ਹੁੰਦਾ ਹੈ ਜਾਂ ਇਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਪਿੰਡ ਦੇ ਵਿੱਚ ਸਰਕਾਰ ਵੱਲੋਂ ਕੋਈ ਡਾਇਰੈਕਸ਼ਨਾਂ ਦਿੱਤੀਆਂ ਹੁੰਦੀਆਂ ਹੈ, ਉਹਨਾਂ ਦੇ ਹਿਸਾਬ ਨਾਲ ਚੱਲਣਾ ਹੁੰਦਾ ਹੈ। ਅਸੀਂ ਗੱਲ ਕਰਦੇ ਇਹਨਾਂ ਨਾਲ ਕਿਸ ਤਰ੍ਹਾਂ ਦਾ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਕੀ ਮੁੱਦਾ ਲਿਖਿਆ ਗਿਆ ਸੀਗਾ ਔਰ ਕਿਸ ਤਰ੍ਹਾਂ ਦੇ ਜਿਹੜੇ ਅੱਜ ਦੇ ਮੀਟਿੰਗ ਦੇ ਪ੍ਰਬੰਧ ਸੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਮੀਟਿੰਗ ਮੈਂ ਸਰਜੀਤ ਸਿੰਘ, ਨੰਬਰਦਾਰ ਨਨੇੜਾ, ਸੂਬਾ ਕਾਰਗੁਜ਼ਾਰੀ ਪ੍ਰਧਾਨ ਪੰਜਾਬ। ਅੱਜ ਦੀ ਮੀਟਿੰਗ ਪਾਤੜਾਂ ਤਹਿਸੀਲ ਵਿੱਚ ਗੁਰਪ੍ਰੀਤ ਸਿੰਘ ਪ੍ਰਧਾਨ, ਤਹਿਸੀਲ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਮੀਟਿੰਗ ਸੱਦੀ ਗਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਗੁਰਦਰਸ਼ਨ ਸਿੰਘ ਗਲੌਲੀ, ਚੀਫ ਪੈਟਰਨ ਪੰਜਾਬ ਤੇ ਸਾਰੇ ਅਹੁਦੇਦਾਰ ਇੱਥੇ ਪਹੁੰਚੇ ਹੈ। ਅੱਜ ਮੀਟਿੰਗ ਹੋਈ, ਮੈਡਮ ਨਾਇਬ ਤਹਿਸੀਲਦਾਰ ਸਾਹਿਬ ਤੇ ਨਾਇਬ ਤਹਿਸੀਲਦਾਰ ਸਾਹਿਬ ਨਾਲ ਮੀਟਿੰਗ ਹੋਈ ਹੈ। ਇਸ ਵਿਸ਼ੇ 'ਤੇ ਮੀਟਿੰਗ ਸੱਦੀ ਗਈ ਕਿ ਕੱਲ੍ਹ ਇਹਨਾਂ ਨੇ ਫੋਨ ਕੀਤੇ ਸੀ ਵੀ ਆਈਡੀਆਂ ਜਿਹੜੀਆਂ ਬਣੀਆਂ, ਉਹ ਸਰਟੀਫਿਕੇਟ ਤਸਦੀਕ ਕਰਨੇ ਜਾਂ ਉਹਨਾਂ 'ਚ ਨੰਬਰਦਾਰ ਸਾਨੂੰ ਪੂਰਾ ਸਾਥ ਨਹੀਂ ਦੇ ਰਹੇ। ਉਹ ਸਾਥ ਕਿਉਂ ਨਹੀਂ ਦੇ ਰਹੇ? ਇਹ ਨੰਬਰਦਾਰਾਂ ਦਾ ਕੋਈ ਇਸ 'ਚ ਕਸੂਰ ਨਹੀਂ ਹੈਗਾ। ਜਿਨ੍ਹਾਂ ਕੋਲ, ਨੰਬਰਦਾਰਾਂ ਕੋਲ ਵੱਡੇ ਫੋਨ ਹੈ ਹੀ ਨਹੀਂ, ਛੋਟੇ ਫੋਨ ਹੈ ਬਟਨ ਨਾਲ, ਉਹ ਕਿਵੇਂ ਇਹਨਾਂ ਨੂੰ ਜਵਾਬ ਤਲਬੀ ਕਰਨਗੇ? ਕੁਛ ਨੰਬਰਦਾਰ ਅੱਧ ਤੋਂ ਜ਼ਿਆਦਾ ਐਸੇ ਹੈ ਜਿਹੜੇ 5 ਤੱਕ ਹੀ ਪੜ੍ਹੇ ਹੋਏ ਹੈ, ਉਹਨਾਂ ਨੂੰ ਇਸ ਬਾਰੇ ਗਿਆਨ ਹੀ ਨਹੀਂ ਹੈਗਾ। ਕੁਛ ਕੁ ਇਹ ਕਹਾਣੀਆਂ ਵੀ ਜਿੱਥੇ ਪਿੰਡ ਵੱਡੇ ਹੈ ਉੱਥੇ ਨਹੀਂ ਜਾਣ ਪਛਾਣ ਹੁੰਦੀ। ਅੱਜ ਦੀ ਜਨਰੇਸ਼ਨ ਹੈ ਜਿਹੜੀ, ਉਹ ਛੋਟੇ ਬੱਚੇ, ਉਹਨਾਂ ਦੀ ਸਰਟੀਫਿਕੇਟ ਪਛਾਣ ਨਹੀਂ ਪੈਂਦੀ ਵੀ ਇਹ ਕਿਹਦਾ ਬੱਚਾ ਕਿਹਦਾ ਨਹੀਂ। ਸੋ ਪਹਿਲਾਂ ਵਾਂਗੂ ਸਾਡੀ ਇਹੀ ਅੱਜ ਮੈਡਮ ਸਾਹਿਬ ਨਾਲ ਇਹੀ ਬੇਨਤੀ ਹੋਈ ਹੈ, ਇਹੀ ਸਾਡੇ ਪੰਜਾਬ ਦੇ ਪ੍ਰਧਾਨ, ਤਹਿਸੀਲ ਦੇ ਪ੍ਰਧਾਨ, ਸਾਰੇ ਅਹੁਦੇਦਾਰਾਂ ਨੇ ਵਿਚਾਰ ਕੀਤੀ ਹੈ, ਜਿਵੇਂ ਪਹਿਲਾਂ ਚੱਲਦਾ ਸੀ ਉਸੇ ਤਰ੍ਹਾਂ ਹੋਣਾ ਚਾਹੀਦਾ। ਇਹ ਨਵੇਂ ਇਸ ਦੇ ਵਿੱਚ ਨੰਬਰਦਾਰਾਂ ਕੋਲ ਨਹੀਂ ਸਾਥ ਪੂਰਾ ਦਿੱਤਾ ਜਾਣਾ, ਕਿਉਂਕਿ ਕੁਛ ਤੇ ਅਨਪੜ੍ਹਤਾ, ਕੁਛ ਮੋਬਾਈਲ ਛੋਟੇ ਹੈ, ਇਹ ਕਿੱਥੇ ਸਾਥ ਦੇਣਗੇ? ਇਸ ਕਰਕੇ ਇਹ ਵਿਚਾਰ ਕੀਤਾ ਗਿਆ ਵੀ ਪਹਿਲਾਂ ਦੀ ਤਰ੍ਹਾਂ ਹੀ ਚੱਲਿਆ ਜਾਣਾ। ਅੱਗੇ ਸਰਕਾਰ ਨੂੰ ਇਹ ਲਿਖ ਕੇ ਅਸੀਂ ਮੰਗ ਪੱਤਰ ਦੇ ਦਿੱਤਾ ਤੇ ਅੱਗੇ ਉਸ ਤੱਕ ਕਿਵੇਂ ਕਰਨਗੇ, ਅੱਗੇ ਉਹਨਾਂ ਦੀ ਮਰਜ਼ੀ ਹੈ, ਵਿਚਾਰ ਕੀਤਾ।
ਜਿਵੇਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਕਾਫੀ ਵਿਚਾਰਾਂ ਇਹਨਾਂ ਦੀਆਂ ਹੋਈਆਂ, ਜਿੱਥੇ ਹੋਰ ਵਿਚਾਰਾਂ ਹੋਈਆਂ ਉੱਥੇ ਇਹਨਾਂ ਨੇ ਕੁਛ ਜਿਹੜੇ ਕਿ ਮੈਸੇਜ WhatsApp 'ਤੇ ਜਾਂਦੇ ਆ, ਉਹਨਾਂ ਵਾਸਤੇ ਵੀ ਇਹਨਾਂ ਨੇ ਇੱਕ ਮੰਗ ਪੱਤਰ ਰੱਖਿਆ ਹੈ ਕਿ ਸਾਡੇ ਕੋਲ ਉਸੇ ਤਰ੍ਹਾਂ ਹੀ ਪਹਿਲਾਂ ਵਾਂਗੂ ਹੀ ਜਿਸ ਤਰ੍ਹਾਂ ਸਾਡੇ ਕੋਲ ਮੈਸੇਜ ਜਾਂਦੇ ਸੀਗੇ ਜਾਂ ਕੋਈ ਲਿਖਤੀ ਰੂਪ ਦੇ ਵਿੱਚ ਪਹੁੰਚਦਾ ਸੀਗਾ, ਉਸੇ ਤਰ੍ਹਾਂ ਹੀ ਪਹੁੰਚਾਇਆ ਜਾਵੇ। ਇਹਨਾਂ ਵੱਲੋਂ ਇਹ ਇੱਕ ਵੱਡੀ ਮੰਗ ਰੱਖੀ ਗਈ ਹੈ। ਅਸੀਂ ਜਿਹੜੇ ਕਿ ਸੂਬਾ ਪੈਟਨਰ ਨੇ ਗੁਰਦਰਸ਼ਨ ਸਿੰਘ ਗਲੌਲੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਵਿਸ਼ਵਾਸ ਦਿਵਾਇਆ ਗਿਆ।
ਜਿਹੜਾ ਨੰਬਰਦਾਰ ਯੂਨੀਅਨ ਦਾ ਵਿਸ਼ੇਸ਼ ਤੌਰ ਤੇ ਇੱਥੇ ਤਹਿਸੀਲਦਾਰ ਸਾਹਿਬ ਤੇ ਨਾਇਬ ਤਹਿਸੀਲਦਾਰ ਨੇ ਇਕੱਠ ਕੀਤਾ ਸੀ ਔਰ ਉਹਨਾਂ ਸੱਦਿਆ ਸੀ ਨੰਬਰਦਾਰਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਦੇ ਸਬੰਧ ਦੇ ਵਿੱਚ। ਇਹ ਜਿਹੜੀ ਈਮੇਲ ਸਿਸਟਮ ਦੇ ਨਾਲ ਨੰਬਰਦਾਰਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਗਈ, ਇਹ ਸਰਕਾਰ ਵੱਲੋਂ ਬਹੁਤ ਜਲਦੀ ਦੇ ਵਿੱਚ ਲਿਆ ਗਿਆ ਹੋਇਆ ਫੈਸਲਾ ਹੈ। ਇਹਦੇ ਵਿੱਚ ਜਿਹੜਾ ਜਲਦੀ ਦੇ ਫੈਸਲੇ ਦੇ ਵਿੱਚ ਨੰਬਰਦਾਰਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਜਾਣੀ ਚਾਹੀਦੀ ਸੀ, ਉਹਨਾਂ ਨੂੰ ਸਮਝਾਇਆ ਜਾਣਾ ਚਾਹੀਦਾ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਆਈਡੀ ਬਣਾਉਣੀ, ਕਿਸ ਤਰੀਕੇ ਦੇ ਨਾਲ ਆਈਡੀ ਦੇ ਵਿੱਚੋਂ ਫਾਰਮ ਕੱਢਣੇ ਨੇ।
ਅਸੀਂ ਤਾਂ ਬੇਨਤੀ ਇਹ ਕੀਤੀ ਸੀ ਤਹਿਸੀਲਦਾਰ ਸਾਹਿਬ ਨੂੰ ਵੀ, ਨਾਇਬ ਤਹਿਸੀਲਦਾਰ ਸਾਹਿਬ ਨੂੰ ਵੀ, ਵੀ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ ਉਸੇ ਤਰੀਕੇ ਦੇ ਨਾਲ ਜਿਹੜੇ ਫਾਰਮ ਨੇ ਉਹ ਪਿੰਡਾਂ ਦੇ ਵਿੱਚ ਭੇਜੇ ਜਾਣ, ਕਿਉਂਕਿ ਬਹੁਤ ਗਿਣਤੀ ਦੇ ਵਿੱਚ ਜਿਹੜੇ ਨੰਬਰਦਾਰ, ਸਾਡੇ ਪ੍ਰਧਾਨ ਜੀ ਦੱਸ ਕੇ ਵੀ ਗਏ ਨੇ ਕਿ ਉਹਨਾਂ ਕੋਲ ਵੱਡੇ ਫੋਨ ਹੀ ਹੈ ਨਹੀਂ, ਕਿਉਂਕਿ ਸਰਕਾਰ ਵੱਲੋਂ ਸਿਰਫ ਤੇ ਸਿਰਫ ਨੰਬਰਦਾਰ ਨੂੰ 1500 ਰੁਪਈਆ ਦਿੱਤਾ ਜਾਂਦਾ ਹੈ। ਉਹਦੇ ਨਾਲ ਨੰਬਰਦਾਰ ਜਿਹੜਾ 12,000 ਜਾਂ 14,000 ਦਾ ਫੋਨ ਜਿਹੜਾ ਉਹ ਨਹੀਂ ਖਰੀਦ ਸਕਦੇ। ਔਰ ਉਸ ਤੋਂ ਬਾਅਦ ਜਿਹੜਾ ਨੈੱਟ ਹੈ, ਇੱਕ ਮਹੀਨੇ ਦਾ 400-500 ਦਾ ਨੈੱਟ ਜਿਹੜਾ ਉਹ ਪਾਉਣਾ ਪੈਂਦਾ ਹੈ। ਸੋ ਇਹ ਜਿਹੜੀਆਂ ਮੁਸ਼ਕਲਾਂ ਨੇ ਬਹੁਤ ਜ਼ਿਆਦੀਆਂ ਨੰਬਰਦਾਰਾਂ ਨੂੰ ਆ ਰਹੀਆਂ ਨੇ। ਸਰਕਾਰ ਦਾ ਕਾਹਲੀ ਦੇ ਵਿੱਚ ਲਿਆ ਹੋਇਆ ਫੈਸਲਾ ਜਿਹੜਾ, ਇਹਨੂੰ ਸਰਕਾਰ ਪੰਜਾਬ ਨੰਬਰਦਾਰ ਯੂਨੀਅਨ ਵੱਲੋਂ, ਮੈਂ ਚੀਫ ਐਡੀਟਰ ਹੋਣ ਦੇ ਨਾਤੇ ਸਰਕਾਰ ਨੂੰ ਬੇਨਤੀ ਵੀ ਕਰਾਂਗਾ ਵੀ ਇਹ ਜਿਹੜਾ ਫੈਸਲਾ ਇਹਦੇ ਤੇ ਫਿਰ ਵਿਚਾਰ ਕੀਤਾ ਜਾਵੇ, ਕਿਉਂਕਿ ਬਹੁਤ ਗਿਣਤੀ ਦੇ ਵਿੱਚ ਜਿਹੜੇ ਨੰਬਰਦਾਰ ਨੇ, ਜਿਵੇਂ ਪ੍ਰਧਾਨ ਜੀ ਦੱਸ ਕੇ ਗਏ ਨੇ, ਘੱਟ ਪੜ੍ਹੇ ਹੋਏ ਨੇ, ਉਹਨਾਂ ਨੂੰ ਇਸ ਦੀ ਜਿਹੜੀ ਈਮੇਲ ਦਾ ਜਿਹੜਾ ਸਿਸਟਮ ਬਣਾਇਆ ਇਹਨਾਂ ਨੇ, ਉਹਨਾਂ ਸਮਝ ਨਹੀਂ ਆ ਰਹੀ। ਸੋ ਜਿਹੜਾ ਅਸੀਂ ਬੇਨਤੀ ਕਰਾਂਗੇ, ਜਿਹੜੀਆਂ ਬਹੁਤ ਪਹਿਲਾਂ ਹੀ ਨੰਬਰਦਾਰਾਂ ਦੀਆਂ ਬਹੁਤ ਲੰਮੀਆਂ ਜਿਹੜੀਆਂ ਮੰਗਾਂ ਨੇ ਉਹ ਲਟਕਦੀਆਂ ਆ ਰਹੀਆਂ ਨੇ, ਤੇ ਆਹ ਜਿਹੜਾ ਉਤਲਾ ਜਿਹੜਾ ਫਰਮਾਨ ਜਾਰੀ ਕੀਤਾ ਹੈ ਸਰਕਾਰ ਨੇ, ਇਹਨੂੰ ਤੁਰੰਤ ਆਪਦੇ ਜਿਹੜਾ ਚੰਗੇ ਤਰੀਕੇ ਦੇ ਨਾਲ ਇਹਨੂੰ ਜਾਂ ਤਾਂ ਲਾਗੂ ਕੀਤਾ ਜਾਵੇ, ਨੰਬਰਦਾਰਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਜਾਣ, ਇਹਨਾਂ ਦੇ ਉੱਤੇ ਬਿਲਕੁਲ ਵਿਸ਼ੇਸ਼ ਧਿਆਨ ਦੇ ਕੇ ਜਿਹੜਾ ਤਰੀਕੇ ਦੇ ਨਾਲ ਇੱਕ ਤਾਂ ਜਿਹੜਾ ਨੰਬਰਦਾਰਾਂ ਦਾ ਜਿਹੜਾ ਮਾਣ ਭੱਤਾ ਹੈ ਉਹਦੇ 'ਚ ਕਾਫੀ ਵਾਧਾ ਕਰਕੇ, ਕਿਉਂਕਿ ਜਿਹੜੇ ਨੰਬਰਦਾਰ ਨੇ ਉਹ ਆਪੋ ਆਪਣੇ ਮੋਬਾਈਲ ਵੀ ਖਰੀਦ ਸਕਣ ਔਰ ਜਿਹੜੇ ਕੋਈ ਨੰਬਰਦਾਰ ਅਨਪੜ੍ਹ ਨੇ ਉਹ ਕਿਸੇ ਨਾਲ ਵੀ ਲੈ ਕੇ ਚੱਲ ਸਕਣ। ਸੋ ਇਹ ਸਵਰਨੇ ਵੱਲੋਂ ਅੱਜ ਬਿਲਕੁਲ ਚੰਗੇ ਤਰੀਕੇ ਦੇ ਨਾਲ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ।
ਹਰਿਆਣੇ 'ਚ ਫੋਨ ਫਰੀ ਦਿੱਤੇ ਹੋਏ ਆ।
ਸੋ ਹਾਂਜੀ, ਬਿਲਕੁਲ ਹਰਿਆਣੇ ਦੇ ਵਿੱਚ ਵੀ ਬਹੁਤ ਪਹਿਲਾਂ ਸਾਰੇ ਨੰਬਰਦਾਰਾਂ ਨੂੰ ਫੋਨ ਦਿੱਤੇ ਗਏ ਸੀ ਔਰ 3500 ਰੁਪਈਆ ਹਰਿਆਣੇ ਦੇ ਵਿੱਚ ਦਿੱਤਾ ਜਾ ਰਿਹਾ ਹੈ।
ਹਰਿਆਣੇ 'ਚ ਫੋਨ ਫਰੀ ਦਿੱਤੇ ਆ, ਇਹ ਵੀ ਦੇ ਦੇਣ।
ਸੋ ਅਸੀਂ ਵੀ ਮੰਗ ਕਰਦੇ ਹਾਂ ਘੱਟ ਤੋਂ ਘੱਟ 15,000 ਰੁਪਈਆ ਜੇ ਈਮੇਲ ਸਿਸਟਮ ਦੇ ਨਾਲ ਨੰਬਰਦਾਰਾਂ ਨੂੰ ਜੋੜਨਾ ਹੈ ਤਾਂ ਉਹ ਜਿਹੜਾ ਘੱਟ ਤੋਂ ਘੱਟ 15,000 ਰੁਪਈਆ ਨੰਬਰਦਾਰ ਨੂੰ ਦੇਣਾ ਪਏਗਾ, ਕਿਉਂਕਿ ਤੁਸੀਂ ਨੰਬਰਦਾਰਾਂ ਤੋਂ ਬਾਬੂ ਬਣਾਤਾ। ਜਿਹੜਾ ਨੰਬਰਦਾਰਾਂ ਦਾ ਲੋਕਾਂ ਦੇ ਨਾਲ ਟੱਚ ਈਮੇਲ ਰਾਹੀਂ ਉਹ ਟੱਚ ਨਹੀਂ ਰਹਿਣਾ। ਨੰਬਰਦਾਰ ਵੀ ਹੁਣ ਇੱਕ ਤਰ੍ਹਾਂ ਦੇ ਬਾਬੂ ਬਣ ਕੇ ਕੁਰਸੀ ਤੇ ਹੀ ਬਹਿਣਗੇ, ਕਿਉਂਕਿ ਉਹ ਨੰਬਰਦਾਰ।
ਪੈਟਨਰ ਔਰ ਲੰਬੜਦਾਰ ਯੂਨੀਅਨ ਦੀ ਜਿਹੜੀ ਇੱਥੇ ਅੱਜ ਮੀਟਿੰਗ ਹੋਈ ਆ, ਉਹਦੇ ਵਿੱਚ ਇਹਨਾਂ ਨੇ ਕਈ ਮੰਗਾਂ ਆਪਣੀਆਂ ਰੱਖੀਆਂ ਹੈ, ਜਿੱਥੇ ਕਿ ਈਮੇਲ ਆਈਡੀ ਦੇ ਉੱਤੇ ਵੀ ਜਿਹੜਾ ਇਹਨਾਂ ਨੂੰ ਮੈਸੇਜ ਜਾਂਦਾ ਹੈ, ਕਿਉਂਕਿ ਉਹਨਾਂ ਕੋਲ ਛੋਟੇ ਮੋਬਾਇਲ ਹੈ ਔਰ WhatsApp ਨਹੀਂ ਚੱਲਦੀ ਜਾਂ ਮੇਲ ਆਈਡੀ ਨਹੀਂ ਚੱਲਦੀ, ਕਿਉਂਕਿ ਨੈੱਟ ਨਾ ਹੋਣ ਕਰਕੇ ਛੋਟੇ ਮੋਬਾਇਲ ਹੈ। ਕਈ ਜਿਹੜੇ ਲੰਬੜਦਾਰ ਹੈ ਉਹਨਾਂ ਨੂੰ ਚਲਾਉਣੇ ਵੀ ਨਹੀਂ ਆਉਂਦੇ ਹੈਗੇ। ਪਰ ਇਹਨਾਂ ਦੀ ਮੰਗ ਜਿਹੜੀ ਆ ਇੱਕ ਅੱਜ ਦੇਖਣਾ ਹੋਵੇਗਾ ਕਿ ਅਸੀਂ ਤਹਿਸੀਲਦਾਰ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੀ ਜਿਹੜੇ ਉਹਨਾਂ ਵੱਲੋਂ ਡੀਸੀ ਸਾਹਿਬ ਨੂੰ ਇਹਨਾਂ ਦੀ ਮੰਗ ਪੱਤਰ ਜਿਹੜਾ ਪਹੁੰਚਾਇਆ ਜਾਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਇਹਨਾਂ ਦੀ। ਅੱਜ ਪਾਤੜਾਂ ਦੇ ਜਿੱਥੇ ਕਿ ਤਹਿਸੀਲਦਾਰਾਂ ਵੱਲੋਂ ਕਾਫੀ ਮੰਗਾਂ ਰੱਖੀਆਂ ਗਈਆਂ, ਕਿਉਂਕਿ ਉਹਨਾਂ ਦਾ ਇੱਕ ਕਹਿਣਾ ਸੀਗਾ ਕਿ ਜਿਹੜੇ ਕਿ ਉਹਨਾਂ ਦੇ ਮੋਬਾਇਲ ਨਵੇਂ ਜਾਂ ਈਮੇਲ ਆਈਡੀ ਜਾਂ ਨੈੱਟ ਵਗੈਰਾ ਨਹੀਂ ਚਲਾਉਣਾ ਆਉਂਦਾ ਉਹਨਾਂ ਨੂੰ, ਉਹਦੇ ਸੰਬੰਧੀ ਉਹਨਾਂ ਨੇ ਤਹਿਸੀਲਦਾਰ ਪਾਤੜਾਂ ਨੂੰ ਇੱਕ ਮੰਗ ਪੱਤਰ ਦੇ ਕੇ ਡੀਸੀ ਸਾਹਿਬ ਨੂੰ ਭੇਜਿਆ ਗਿਆ ਹੈ ਕਿ ਜਿਹੜੇ ਉਹਨਾਂ ਦੀਆਂ ਆਪਣੀਆਂ ਮੰਗਾਂ ਸੀ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਤਹਿਸੀਲਦਾਰ ਸਾਹਿਬ ਨੇ, ਮੈਡਮ ਨੇ, ਕਿਸ ਤਰ੍ਹਾਂ ਦੀਆਂ ਮੰਗਾਂ ਉਹਨਾਂ ਦੀਆਂ ਜਿਹੜੀਆਂ ਸਰ?
ਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਹੁਣ ਜਿੰਨੀਆਂ ਵੀ ਸਰਵਿਸਿਜ਼ ਰੈਵਨਿਊ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਲੋਕਾਂ ਨੂੰ, ਜਿੱਦਾਂ ਕਿ ਕਈ ਤਰ੍ਹਾਂ ਦੇ ਸਰਟੀਫਿਕੇਟ ਨੇ, ਜਾਂ ਕੋਈ ਵੀ ਤਸਦੀਕ ਹੁੰਦੀ ਆ, ਉਹ ਸਾਰਾ ਹੁਣ ਔਨਲਾਈਨ ਸਿਸਟਮ ਹੋ ਗਿਆ, ਜਿਹਦੇ ਵਿੱਚ ਅੱਜ ਨੰਬਰਦਾਰ ਸਾਹਿਬਾਨ ਸਾਰੇ ਇਕੱਠੇ ਹੋਏ ਆ। ਇਹਨਾਂ ਦੇ ਯੂਨੀਅਨ ਦੇ ਨੁਮਾਇੰਦੇ ਪੰਜਾਬ ਲੈਵਲ ਦੇ, ਸਟੇਟ ਲੈਵਲ ਦੇ ਵੀ ਸਾਰੇ ਮੌਜੂਦ ਸੀ ਮੀਟਿੰਗ ਦੇ ਵਿੱਚ। ਉਹਨਾਂ ਨੇ ਇਹ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰ ਰਹੇ ਨੇ, ਉਹਦੇ ਸੰਬੰਧ ਵਿੱਚ ਸਾਨੂੰ ਜਾਣੂ ਕਰਾਇਆ ਕਿ ਬਹੁਤ ਸਾਰੇ ਨੰਬਰਦਾਰ ਨੇ ਜਿਨ੍ਹਾਂ ਨੂੰ ਫੋਨ ਚਲਾਉਣਾ ਨਹੀਂ ਆਉਂਦਾ ਜਾਂ ਇੰਟਰਨੈਟ ਨਹੀਂ ਯੂਜ਼ ਕਰਦੇ, ਅਤੇ ਉਹਦੇ ਵਿੱਚ ਬੜੀਆਂ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕੋਈ ਵੀ ਔਨਲਾਈਨ ਤਸਦੀਕ ਵਾਸਤੇ, ਜਿਹਦੇ ਕਰਕੇ ਸਰਟੀਫਿਕੇਟ ਡਿਲੀਵਰ ਕਰਨ 'ਚ ਵੀ ਸਾਨੂੰ ਮੁਸ਼ਕਿਲ ਆਉਂਦੀ ਹੈ। ਜਿੰਨੀ ਦੇਰ ਤੱਕ ਨੰਬਰਦਾਰ ਤਸਦੀਕ ਨਹੀਂ ਕਰੇਗਾ, ਉਨੀ ਦੇਰ ਤੱਕ ਅਸੀਂ ਵੀ ਅੱਗੋਂ ਸਰਟੀਫਿਕੇਟ ਕਿਸੇ ਨੂੰ ਜਾਰੀ ਨਹੀਂ ਕਰ ਸਕਦੇ। ਤਾਂ ਇਹ ਸਾਰੀਆਂ ਮੰਗਾਂ ਉਹਨਾਂ ਨੇ ਆਪਣੀਆਂ ਸਾਨੂੰ ਰਿਟਨ ਦੇ ਵਿੱਚ ਇੱਕ ਮੈਮੋਰੰਡਮ ਦੀ ਸ਼ੇਪ ਦੇ ਵਿੱਚ ਦਿੱਤੀਆਂ ਨੇ, ਜਿਹੜੀਆਂ ਅਸੀਂ ਅੱਜ ਹੀ ਡੀ ਸਾਹਿਬ ਨੂੰ ਪਹੁੰਚਦਾ ਕਰ ਦੇਵਾਂਗੇ।
ਹੋਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਤਹਿਸੀਲਦਾਰਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮੈਂ ਸਾਰੇ ਨੰਬਰਦਾਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਇਹਦੇ ਵਿੱਚ ਜਿਹੜੇ ਤਾਂ ਨੰਬਰਦਾਰ ਆਪਣਾ ਪ੍ਰੋਪਰ ਯੂਜ਼ ਕਰਦੇ ਨੇ ਇੰਟਰਨੈਟ ਔਰ ਸੋਸ਼ਲ ਮੀਡੀਆ ਵਗੈਰਾ, ਉਹ ਕਿਰਪਾ ਕਰਕੇ ਤੁਰੰਤ ਹੀ ਆਪਣੀਆਂ ਆਈਡੀਜ਼ ਵਿੱਚ ਪਏ ਜਿੰਨੇ ਵੀ ਸਰਟੀਫਿਕੇਟ ਨੇ, ਉਹ ਡੇਲੀ ਬੇਸਿਸ 'ਤੇ ਹੀ ਉਸੇ ਵੇਲੇ ਆਪਣੇ ਅਪਰੂਵ ਕਰ ਦਿਆ ਕਰਨ, ਵੈਰੀਫਿਕੇਸ਼ਨ ਉਹਦੀ ਕਰ ਦਿਆ ਕਰਨ, ਤਾਂ ਕਿ ਕਿਉਂਕਿ ਅੱਜ ਕੱਲ੍ਹ ਲੋਕਾਂ ਦੀ, ਬੱਚਿਆਂ ਦੀ ਐਡਮਿਸ਼ਨਸ ਵੀ ਚੱਲ ਰਹੀਆਂ ਅਤੇ ਉਹਦੇ ਵਿੱਚ ਵੀ ਕਿਸੇ ਨੂੰ ਕੋਈ ਵੀ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਸਨ ਤਹਿਸੀਲਦਾਰ ਜਿਹੜੇ ਕਿ ਸਵਪਨਦੀਪ ਕੌਰ ਨੇ। ਇਹਨਾਂ ਦੱਸਿਆ ਕਿ ਜਿਸ ਤਰ੍ਹਾਂ ਦੇ ਉਹਨਾਂ ਦੇ ਮੰਗ ਪੱਤਰ ਗਏ ਸੀ, ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰੇ ਜਾਣਗੇ ਔਰ ਜਿਹੜੀਆਂ ਮੰਗਾਂ ਉਹਨਾਂ ਦੀਆਂ ਕੀਤੀਆਂ ਗਈਆਂ ਸੀਗੀਆਂ, ਰੱਖੀਆਂ ਗਈਆਂ, ਉਹ ਮੰਗਾਂ ਬਾਰੇ ਵੀ ਵਿਚਾਰ ਵਟਾਂਦਰਾ ਜਲਦੀ ਹੀ।